ਰੋਜੀ ਰੋਟੀ ਦੇ ਲਈ ਹਿਮਾਚਲ ਤੋਂ ਪੰਜਾਬ ਆਇਆ ਇੱਕ ਨੌਜਵਾਨ ਲੁਟੇਰਿਆਂ ਹੱਥੋਂ ਮਾਰਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਇਹ ਜਿਹੜਾ ਹੈ ਜੀ ਬੇਸਿਕਲੀ ਅਸ਼ੀਸ਼ ਕੁਮਾਰ ਨਾਂ ਦਾ ਮੁੰਡਾ ਹੈ ਤੇ ਇਹਦੇ ਫਾਦਰ ਦਾ ਨਾਮ ਹੈਗਾ ਅ, ਰਕੇਸ਼ ਕੁਮਾਰ ਤੇ ਮਾਤਾ ਇਹਦੇ ਹੇਮਲਤਾ ਦੇਵੀ। ਇਹ ਹਿਮਾਚਲ ਦੇ ਤੂਤੂ ਤੋਂ ਜਿਹੜਾ ਹੈ ਸੋਲਨ ਡਿਸਟ੍ਰਿਕਟ ਦੇ ਵਿੱਚ ਬਿਲੋ- ਅ, ਪੈਂਦਾ ਹੈ ਤੇ ਉੱਥੋਂ ਬਿਲੋਂਗ ਕਰਦਾ ਹੈ। ਇਹ ਮੁੰਡਾ ਦਸ ਕੁ ਦਿਨ ਪਹਿਲਾਂ ਜਿਹੜਾ ਹੈਗਾ ਇਹ ਇੱਥੇ ਆਇਆ ਸੀਗਾ ਨਇਆ ਗਾਉਂ ਸਾਈਡ। ਉੱਥੇ ਆ ਕੇ ਇੱਕ ਜਿਹੜੀ ਪ੍ਰਾਪਰਟੀ ਡੀਲਰ ਸ਼ਾਪ ਹੈ, ਉੱਥੇ ਇਹ ਚਾਹ ਪਾਣੀ ਪਿਆਉਣ ਦਾ ਕੰਮ ਇਹਨੇ ਕਰਨਾ ਸ਼ੁਰੂ ਕੀਤਾ ਸੀਗਾ ਅਟੈਂਡੈਂਟ ਦੇ ਤੌਰ ਦੇ ਉੱਤੇ। ਤੋ ਅਠਾਈ ਤਰੀਕ ਦੀ ਇਹ ਜਿਹੜਾ ਵਕੂਆ ਹੈ ਜੀ, ਇਹ ਅਠਾਈ ਤਰੀਕ ਨੂੰ ਰਾਤ ਨੂੰ ਇਹਦਾ ਇੱਕ ਫਰੈਂਡ ਸੀਗਾ ਜਿਹੜਾ ਸ਼ਾਮ ਨੂੰ ਇਹਨੂੰ ਮਿਲਣ ਆਇਆ ਸੀਗਾ ਕਾਰਤਿਕ, ਉਹ ਤੇ ਇਹ ਆਪਣਾ ਜਿਹੜਾ ਹੈਗਾ ਘੁੰਮ ਫਿਰ ਕੇ ਆ ਕੇ ਸ਼ਾਮ ਨੂੰ ਦਸ ਸਾਢੇ ਦਸ ਦੇ ਕਰੀਬ ਏਰੀਏ ਦੇ ਵਿੱਚ ਉੱਥੇ ਜਿਹੜਾ ਹੈਗਾ ਪੈਦਲ ਜਾ ਰਹੇ ਸੀਗੇ। ਸਡਨਲੀ ਉੱਥੇ ਜਿਹੜੇ ਹੈਗੇ ਨੇ ਇਹਨਾਂ ਕੋਲੇ ਸਾਹਮਣੇ ਦੋ ਵਿਅਕਤੀ ਇਹਨਾਂ ਦੇ ਆਉਂਦੇ ਨੇ। ਇੱਕ ਹੈਗਾ ਅਜੇ ਪਚੀਸੀਆ, ਅਜੇ ਅ, ਆਕਾਸ਼ ਉਰਫ ਪਚੀਸੀਆ ਐਂਡ ਦੂਸਰੇ ਦਾ ਨਾਂ ਹੈਗਾ ਕਰਨ। ਇਹ ਦੋਨੋਂ ਮੁੰਡੇ ਇਹਨਾਂ ਨੂੰ ਟੱਕਰਦੇ ਨੇ ਤੇ ਇਹ ਤੋਂ ਫੋਨ ਸਨੈਚ ਕਰਨ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕਰਦੇ ਨੇ ਤੇ ਉੱਥੇ ਜਦੋਂ ਆਪਸ 'ਚ ਤਲਖਬਾਜ਼ੀ ਹੁੰਦੀ ਹੈ, ਇਹ ਆਪਦਾ ਫੋਨ ਬਚਾਉਂਦਾ ਹੈ, ਜੇਬ 'ਚ ਪਾਉਂਦਾ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਹਨਾਂ ਨੂੰ ਕਾਬੂ ਕਰਦੇ ਨੇ। ਉਸ ਤਲਖਬਾਜ਼ੀ ਦੇ ਵਿੱਚ ਇੱਕ ਦੂਜੇ ਨੂੰ ਕੁਝ ਬੋਲਿਆ ਕਰਿਆ, ਉਹਦੇ ਵਿੱਚ ਆ ਕੇ ਉਹ ਚਾਕੂ ਦਾ ਵਾਰ ਹੈਗਾ ਜਿਹੜਾ ਉਹ ਇਹਦੀ ਛਾਤੀ ਤੇ ਹੁੰਦਾ ਹੈ। ਦੋ ਵਾਰ ਹੋਏ ਨੇ ਇਹਦੇ ਚਾਕੂ ਦੇ ਤੇ ਉਹ ਜਿਹੜੇ ਵਾਰ ਦੇ ਨਾਲ ਇਹ ਮੌਕੇ ਦੇ ਉੱਤੇ ਡਿੱਗ ਪੈਂਦਾ ਹੈ ਤੇ ਕਾਰਤਿਕ ਜਿਹੜਾ ਹੈਗਾ ਉਹ ਆਪਦੀ ਜਾਨ ਬਚਾਉਂਦਾ ਮੌਕੇ ਤੋਂ ਉਹ ਭੱਜ ਜਾਂਦਾ ਹੈ। ਉਹਦੀ ਜਿਹੜੀ ਗੱਡੀ ਦੂਰ ਪਾਰਕ ਸੀਗੀ, ਉੱਥੋਂ ਲੈ ਕੇ ਨਾਲ ਦੀ ਨਾਲ ਉਹ ਹਿਮਾਚਲ ਨੂੰ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਹੈ ਆਪਣੇ ਦੋਸਤ ਨਾਲ ਅਸ਼ੀਸ਼ ਨਾਲ, ਬਟ ਉਹਦੀ ਜਿਹੜੀ ਹੈ ਉਹਦੇ ਨਾਲ ਸੰਪਰਕ ਨਹੀਂ ਜਿਹੜਾ ਹੁੰਦਾ ਹੈਗਾ। ਉਸ ਤੋਂ ਬਾਅਦ ਸਾਡੇ ਕੋਲੇ ਇਹ ਕਲੈਰਿਟੀ ਆ ਜਾਂਦੀ ਹੈ ਕਿ ਇਹਦੀ ਡੈਥ ਹੋ ਗਈ ਹੈ। ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਮਾਮਲਾ ਫਿਰ ਸੁਲਝਦਾ ਜੀ। ਜਦੋਂ ਇਨੀਸ਼ੀਅਲੀ ਇਹ ਸਾਰੀ ਵਾਰਦਾਤ ਹੁੰਦੀ ਹੈ, ਸਾਨੂੰ ਡੈੱਡ ਬਾਡੀ ਉਨੱਤੀ ਤਰੀਕ ਨੂੰ ਅਹ, ਜਿਹੜੀ ਹੈਗੀ ਹੈ ਸਾਨੂੰ ਮੈਸੇਜ ਆਉਂਦਾ ਜਦੋਂ ਲੋਕੈਲਿਟੀ ਚੋਂ ਅਸੀਂ ਜਾ ਕੇ ਵੈਰੀਫਾਈ ਕਰਦੇ ਹਾਂ ਤਾਂ ਉਹ ਇੱਕ ਅਨਨੋਨ ਡੈੱਡ ਬਾਡੀ ਹੁੰਦੀ ਹੈ, ਜਿਹਦੇ ਵਿੱਚ ਉਹਦੀ ਬਾਡੀ ਦੇ ਉੱਪਰ ਜਿਹੜਾ ਹੈਗਾ ਬਾਂਹ ਦੇ ਉੱਤੇ ਅਸ਼ੀਸ਼ ਨਾਮ ਦਾ ਟੈਟੂ ਬਣਿਆ ਹੋਇਆ, ਜਿਸ ਤੋਂ ਇਹ ਤਸਦੀਕ ਹੁੰਦਾ ਵੀ ਸ਼ਾਇਦ ਇਸ ਦਾ ਨਾਮ ਅਸ਼ੀਸ਼ ਹੈ, ਅਦਰਵਾਈਜ਼ ਉਹਦੀ ਕੋਈ ਡਿਟੇਲ ਨਹੀਂ ਸਾਡੇ ਕੋਲ ਹੁੰਦੀ। ਤੇ ਫਿਰ ਉਸ ਤੋਂ ਬਾਅਦ ਉਹਦੀ ਡੈੱਡ ਬਾਡੀ ਨੂੰ ਅਸੀਂ ਮੋਰਚਰੀ 'ਚ ਰੱਖ ਦਿੰਦੇ ਹਾਂ ਤੇ ਉਹਦੇ ਬਾਰੇ ਪਤਾ ਕਰਦੇ ਹਾਂ, ਆਸੇ-ਪਾਸੇ ਵੀ ਮੈਸੇਜ ਲਗਵਾਉਂਦੇ ਹਾਂ ਸਾਰੇ ਥਾਣਿਆਂ ਦੇ ਵਿੱਚ ਜੇ ਕੋਈ ਬੰਦਾ ਮਿਸਿੰਗ ਹੈ ਜਾਂ ਜਿਸ ਤਰ੍ਹਾਂ ਜੋ ਸਾਡਾ ਪ੍ਰੋਟੋਕਾਲ ਹੈ ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਅਗਲੇ ਦਿਨ ਜਿਹੜਾ ਹੈਗਾ ਉਹਦੇ ਪਰਿਵਾਰ ਜਿਹੜਾ ਹੈਗਾ ਉਹ ਸਾਡੇ ਨਾਲ ਸੰਪਰਕ ਕਰਦਾ ਹੈ। ਉਹਦੇ ਪਰਿਵਾਰ ਦੇ ਸੰਪਰਕ ਕਰਨ ਦੇ ਉੱਤੇ, ਉਹਦੀ ਮਦਰ ਦੇ ਬਿਆਨ ਦੇ ਉੱਤੇ ਫਿਰ ਅਸੀਂ ਅਨਨੋਨ ਬੰਦਿਆਂ ਦੇ ਉੱਪਰ ਜਿਹੜੀ ਹੈਗੀ ਹੈ ਐਫ ਆਈ ਆਰ ਲੌਜ ਕਰਦੇ ਹਾਂ। ਐਫ ਆਈ ਆਰ ਲੌਜ ਕਰਨ ਤੋਂ ਬਾਅਦ ਜਿਹੜੀ ਹੈਗੀ ਇਹਦੀ ਤਫਤੀਸ਼ ਹੈ ਜਿਹੜੀ ਉਹ ਕਮੈਂਸ ਹੁੰਦੀ ਹੈ, ਜੋ ਮੈਂ ਤੁਹਾਨੂੰ ਸਟੋਰੀ ਨਰੇਟ ਕੀਤੀ ਹੈ। ਉਹਦੇ ਵਿੱਚ ਵੀ ਜਿਹੜਾ ਹੈਗਾ ਇਹ ਦੋਸ਼ੀ ਆਪਸ ਦੇ ਵਿੱਚ ਕਿਸੇ ਨੂੰ ਜਾਣਦੇ ਨਹੀਂ ਸੀਗੇ। ਜਦੋਂ ਇਹਦੇ ਵਿੱਚ ਕਾਰਤਿਕ ਹੈ ਜੋ ਇਹਦਾ ਦੋਸਤ, ਉਹ ਆ ਕੇ ਸਾਨੂੰ ਦੱਸਦਾ ਹੈ ਕਿ ਇੱਥੇ ਹੋਈ ਹੈ ਵਾਰਦਾਤ। ਉਸ ਚੀਜ਼ ਦੇ ਵਿੱਚ ਤਫਤੀਸ਼ ਜਿਹੜੀ ਹੈਗੀ ਹੈ ਸਾਡੀ ਪੁਲਿਸ ਟੀਮ ਨੇ ਐਸ ਐਚ ਓ ਨਇਆ ਗਾਉਂ ਤੇ ਇਹਨਾਂ ਦੀਆਂ ਵੱਖ-ਵੱਖ ਜਿੰਨੀਆਂ ਅਸੀਂ ਟੀਮਸ ਬਣਾਈਆਂ ਸੀਗੀਆਂ, ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਤਫਤੀਸ਼ ਨੂੰ ਅੰਜਾਮ ਦਿੱਤਾ ਤੇ ਉਹਦੇ ਵਿੱਚ ਏਰੀਆ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਨੂੰ ਐਕਸਪਲੋਰ ਕੀਤਾ। ਉਹਦੇ ਵਿੱਚ ਜਿਸ ਤਰ੍ਹਾਂ ਭੱਜਦੇ ਕੋਈ ਮੁੰਡੇ ਨਜ਼ਰ ਆ ਰਹੇ ਨੇ, ਤੁਰਦੇ, ਉਹ ਚੋਂ ਸ਼ੱਕੀ ਬੰਦਾ ਜਿਹੜਾ ਹੈਗਾ ਇਹ ਅ, ਜਿਹੜਾ ਪੱਚੀ ਸੀਆ ਹੈਗਾ, ਇਹਦਾ ਥੋੜਾ ਸ਼ੱਕੀ ਜਿਹੜਾ ਹੈਗਾ ਲੱਗਿਆ। ਤੇ ਇਸ ਦੇ ਸੰਬੰਧ ਦੇ ਵਿੱਚ ਕਾਰਤਿਕ ਨੇ ਵੀ ਦੱਸਿਆ ਵੀ ਜਦੋਂ ਆਪਸ 'ਚ ਕਸ਼ਮਕਸ਼ ਹੋ ਰਹੀ ਸੀਗੀ ਤਾਂ ਉਦੋਂ ਅ, ਕਰਨ ਨੇ ਨਾਮ ਲਿੱਤਾ ਸੀਗਾ ਪੱਚੀ ਸੀ ਇਸਕੋ ਪਕੜ। ਪੱਚੀ ਸੀਆ ਇੱਕ ਬੜਾ ਟਿਪੀਕਲ ਜਿਹਾ ਨਾਮ ਹੈਗਾ ਜਿਹੜਾ ਮਤਲਬ ਉਹ ਬੰਦੇ ਦੇ ਮਨ 'ਚ ਵੀ ਰਹਿ ਜਾਂਦਾ ਹੈ ਤੇ ਵੈਸੇ ਵੀ ਰੇਅਰ ਹੁੰਦਾ ਹੈ। ਤਾਂ ਉਸ ਤਹਿਤ ਵੀ ਸਾਡੇ ਮੁਖਬਰ ਵੀ ਜਿਹੜੇ ਇਲਾਕੇ 'ਚ ਨੇ, ਉਹਨਾਂ ਤੋਂ ਵੀ ਅਸੀਂ ਸਾਰੀ ਕਰਦੇ ਹੋਏ ਅਸੀਂ ਸਾਰਾ ਇਹਦੇ ਵੇਅਰ ਅਬਾਊਟਸ ਕਲੀਅਰ ਕਰਨ ਤੇ ਲੱਗ ਗਏ। ਕੋਇਨਸੀਡੈਂਟਲੀ ਜਿਹੜਾ ਹੈਗਾ ਸਾਡੇ ਕੋਲ ਇੱਕ ਚੌਦਾਂ ਨੰਬਰ ਐਫ ਆਈ ਆਰ ਇਸੇ ਸਾਲ NayaGanv ਦੇ ਵਿੱਚ ਦਰਜ ਹੋਈ ਸੀਗੀ, ਜਿਹੜੀ ਲੜਾਈ ਝਗੜੇ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਅਹ, ਜਿਹੜਾ ਹੈਗਾ ਇਹ ਆਕਾਸ਼ ਪੱਚੀ ਸੀਆ ਉਸ ਦੇ ਵਿੱਚ ਅਕਿਊਜ਼ਡ ਹੈ। ਉਹ ਵੀ ਸਾਡੇ ਜਿਹੜਾ ਹੈਗਾ ਜਦੋਂ ਪੱਚੀ ਸੀਆ ਨਾਮ ਆਉਂਦਾ ਹੈ ਸਾਡਾ, ਉਹ ਵੀ ਜਿਹੜਾ ਹੈਗਾ ਮਨ ਉੱਥੋਂ ਖਟਕਦਾ ਵੀ ਉਹੀ ਨਾ ਹੋਵੇ। ਤੇ ਉਸ ਤਰੀਕੇ ਦੇ ਨਾਲ ਅਸੀਂ ਫਿਰ ਆਪਣੀਆਂ ਟੀਮਸ ਬਣਾ ਕੇ ਰੇਡ ਵਗੈਰਾ ਕੀਤੀ। ਜਦੋਂ ਇਹਨੂੰ ਰਾਉਂਡ ਅਪ ਕਰਦੇ ਆ ਤੇ ਫਿਰ ਜਿਹੜਾ ਹੈ ਕਾਰਤਿਕ, ਜਿਹੜਾ ਦੋਸਤ ਇਹਦਾ ਹੈਗਾ ਤੋਂ ਮੌਕੇ ਦਾ ਚਸ਼ਮਦੀਦ ਗਵਾਹ ਹੈਗਾ, ਉਹ ਉਹਦੀ ਪਛਾਣ ਕਰ ਲੈਂਦਾ ਵੀ ਇਹੀ ਬੰਦਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਪੁੱਛਗਿੱਛ ਕੀਤੀ ਜਾਂਦੀ ਹੈ, ਇਹ ਵੀ ਆਪਦੀ ਗੱਲ ਕਲੀਅਰ ਕਰਦਾ ਹੈ ਕਿ ਮੇਰੇ ਸਾਥੋਂ ਜਿਹੜਾ ਹੈਗਾ ਉਸ ਦਿਨ ਅਸੀਂ ਇਹ ਵਾਰਦਾਤ ਹੋ ਗਈ ਹੈ। ਇਹ ਵੀ ਉਸ ਚੀਜ਼ ਦਾ ਆਪਣਾ ਇਕਬਾਲ ਕਰਦਾ ਹੈ। ਫਿਰ ਉਸ ਤੋਂ ਬਾਅਦ ਜਿਹੜੇ ਇਹਦੇ ਨਾਲ ਦਾ ਦੋਸ਼ੀ ਦਾ ਨਾਮ ਸਾਨੂੰ ਕਲੀਅਰ ਹੁੰਦਾ ਹੈ, ਜਿਹੜਾ ਕਰਨ ਹੈ, ਉਹ ਸਾਰਾ ਉਹਦੇ ਤੇ ਫਿਰ ਅਸੀਂ ਜਿਹੜੀ ਹੈਗੀ ਹੈ ਰੇਡ ਜਿਹੜੀਆਂ ਹੈਗੀਆਂ ਸਾਡੀਆਂ ਚੱਲਦੀਆਂ ਨੇ ਪਾਰਟੀਆਂ ਦੀਆਂ, ਤੇ ਉਸ ਤੋਂ ਬਾਅਦ ਅਸੀਂ ਕਰਨ ਵੀ ਜਿਹੜਾ ਹੈਗਾ ਰਾਉਂਡ ਅਪ ਕਰਦੇ ਹਾਂ। ਸੋ ਇਹ ਜਿਹੜਾ ਅੰਨ੍ਹੇ ਕਤਲ ਦੀ ਗੁੱਥੀ ਹੈ, ਇਹਨੂੰ ਵਿਦਇਨ ਚੌਵੀ ਆਵਰ ਜਿਹੜਾ ਹੈਗਾ after registration of F I R ਅਸੀਂ ਕਨਕਲੂਡ ਕੀਤਾ। ਪਹਿਲਾ ਦੋਸ਼ੀ ਜਿਹੜਾ ਹੈਗਾ ਸਾਡਾ ਉਹ ਤੀਹ ਤਰੀਕ ਨੂੰ ਗ੍ਰਿਫਤਾਰ ਹੋ ਗਿਆ ਸੀਗਾ ਐਂਡ ਦੂਸਰੇ ਨੂੰ ਅਸੀਂ ਜਿਹੜਾ ਹੈਗਾ ਇਕੱਤੀ ਤਰੀਕ ਨੂੰ ਉਹਨੂੰ ਵੀ, ਕਰਨ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ।
ਇਨਵੈਸਟੀਗੇਸ਼ਨ ਚ ਕੀ ਆਇਆ ਸਰ? ਕੋਈ ਸਨੈਚਿੰਗ ਕਰਕੇ ਭੱਜੇ ਸੀ ਜਾਂ ਫਿਰ ਛੱਡ ਕੇ ਗਏ ਭੱਜੇ?
ਨਹੀਂ ਜੀ, ਉਹਦੇ ਚ ਇਹ ਆਇਆ, ਇਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਇਹ ਸ਼ਾਮ ਨੂੰ ਜਿਹੜਾ ਬੰਦੇ ਘੁੰਮ ਰਹੇ ਨੇ, ਕੁਝ ਕੈਸ਼ ਹੋਊਗਾ ਜਾਂ ਕੁਝ ਉਹ ਚੀਜ਼ ਹੈਗੀ ਹੈ। ਇਹਨਾਂ ਨੇ ਇਹਨਾਂ ਤੋਂ ਜਿਹੜਾ ਹੈਗਾ ਆਪਣਾ ਅਮ, ਆਕਾਸ਼ ਆਕਾਸ਼ ਦੇ, ਦੇ ਕੋਲੇ ਜਿਹੜਾ ਮਰਿਆ ਹੈ, ਜਿਹੜਾ ਆਪਣਾ ਅਮ, ਅਸ਼ੀਸ਼ ਹੈ, ਜਿਹੜਾ ਡਿਸੀਜ਼ਡ ਹੈ, ਡਿਸੀਜ਼ ਦੇ ਕੋਲੇ ਕੋਈ ਕੈਸ਼ ਨਹੀਂ ਸੀਗਾ, because ਉਹ ਹਜੇ ਦਸ ਕੁ ਦਿਨ ਪਹਿਲਾਂ ਹੀ ਹਿਮਾਚਲ ਤੋਂ ਆਇਆ ਸੀਗਾ ਤੇ ਉਹ ਆਪਣਾ ਜਿਹੜਾ ਹੈ ਜੇ ਤਾਂ ਕੰਮ ਦੀ ਤਲਾਸ਼ 'ਚ ਸੀਗਾ, ਉਹਨੂੰ ਕੰਮ ਮਿਲਿਆ ਹੀ ਸੀਗਾ, ਹਜੇ ਉਹਨੂੰ ਕੋਈ ਮਿਹਨਤਾਨਾ ਉਹਦਾ ਨਹੀਂ ਮਿਲਿਆ ਸੀਗਾ, ਉਹਦੇ ਕੋਲ ਕੋਈ ਪੈਸੇ ਨਹੀਂ ਸੀਗੇ। ਤੇ ਪੈਸੇ ਜਿਹੜੇ ਹੈਗੇ ਨੇ, ਕਾਰਤਿਕ ਹੈਗਾ ਉਹ ਡਰਾਈਵਰ ਹੈ, ਉਹ ਟੈਕਸੀ ਡਰਾਈਵ ਕਰਦਾ ਹੈ ਤੇ ਕਾਰਤਿਕ ਕੋਲੇ ਥੋੜਾ ਬਹੁਤਾ ਕੈਸ਼ ਸੀਗਾ। ਤੇ ਬਟ ਜਿਹੜਾ ਹੈਗਾ ਇਹਦਾ ਫੋਨ ਜਿਹੜਾ ਇਨੀਸ਼ੀਅਲੀ ਉਹਨਾਂ ਨੇ ਝਪੱਟਾ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਫੋਨ ਆਪਦਾ ਬਚਾਉਂਦੇ ਹੋਏ ਅਸ਼ੀਸ਼ ਨੇ ਜੇਬ ਦੇ ਵਿੱਚ ਪਾ ਲਿਆ। ਜਦੋਂ ਉਹ ਪਾਇਆ, ਕਾਰਤਿਕ ਹੈ ਜਿਹੜਾ, ਕਾਰਤਿਕ ਮੌਕੇ ਤੋਂ ਐਸਕੇਪ ਕਰ ਗਿਆ ਜਦੋਂ ਉਹਨੇ ਦੇਖਿਆ ਵੀ ਉਹਦੇ ਤੇ ਹਮਲਾ ਹੋ ਗਿਆ। ਤਾਂ ਇਹੋ ਜਿਹੀ ਕੋਈ ਲੁੱਟ ਖੋਹ ਮੁਕੰਮਲ ਨਹੀਂ ਹੋ ਪਾਈ, ਪਰ ਉਸ ਦੇ ਵਿੱਚ ਜਦੋਂ ਇਹਦੇ ਤੇ ਪੁੱਛਗਿੱਛ ਦੇ ਵਿੱਚ ਜਿੰਨੀ ਗੱਲ ਸਾਨੂੰ ਸਾਹਮਣੇ ਆਈ ਹੈ, ਬਾਕੀ ਅਸੀਂ ਹੋਰ ਵੀ ਦੇਖਾਂਗੇ, ਕੀ ਪਤਾ ਕੋਈ ਚੀਜ਼ ਹੋਰ ਰਿਕਵਰ ਹੋ ਜਾਏ ਦੌਰਾਨੇ ਤਫਤੀਸ਼, ਬਟ ਐਜ਼ ਆਫ ਨਾਓ ਜਿਹੜੀ ਗੱਲਬਾਤ ਹੈ ਉਹ ਇਹ ਹੈ, ਇਹ ਫੋਨ ਇਸ ਕਰਕੇ ਨਹੀਂ ਲੈ ਕੇ ਗਏ ਉਹਦਾ ਵੀ ਕਿਤੇ ਟਰੇਸ ਨਾ ਹੋ ਜਾਈਏ। ਜਦੋਂ ਇਹਨਾਂ ਨੇ ਦੇਖਿਆ ਕਿ ਉਹਦੇ ਤੋਂ ਇਹਨਾਂ ਤੋਂ ਵਾਰ ਹੋ ਗਿਆ ਹੈ ਖੰਜਰ ਦਾ, ਤੇ ਉਹਦੇ ਨਾਲ ਵੀ ਸ਼ਾਇਦ ਉਹਦੀ ਮੌਕੇ ਤੇ ਤਕਰੀਬਨ ਉਹ ਕਾਫੀ ਗੰਭੀਰ ਰੂਪ 'ਚ ਜ਼ਖਮੀ ਸੀਗਾ ਵੀ ਮੌਤ ਹੀ ਨਾ ਹੋ ਜੇ, ਤਾਂ ਇਸ ਗੱਲੋਂ ਡਰਦੇ ਹੋਏ ਫਿਰ ਇਹ ਫੋਨ ਉੱਥੇ ਛੱਡ ਗਏ।
ਸਰ, ਸਨੈਚਿੰਗ
ਮਾਮਲਾ ਜੀ ਇਹ ਲੁੱਟ ਖੋਹ ਕਾਹਦੇ ਲਈ ਕਰਦੇ ਸੀ? ਨਸ਼ਾ ਕਰਦੇ ਨੇ ਜਾਂ ਵੈਸੇ ਹੀ ਜਿਹੜਾ ਬੇਰੁਜ਼ਗਾਰ?
ਇਹ ਨਸ਼ਾ ਜਿਹੜਾ ਹੈਗਾ ਜੀ, ਨਸ਼ਾ ਕਰਨ ਦਾ ਜਿਹੜਾ ਹੈਗਾ ਉਹ ਅਸੀਂ ਟੈਸਟ ਕਰਾਵਾਂਗੇ, ਡੋਪ ਟੈਸਟ, ਉਸ ਤੋਂ ਸਾਰੀ ਪਿਕਚਰ ਕਲੀਅਰ ਹੋ ਜੂਗੀ ਸਾਰੀ ਉਹਦੇ ਬਾਰੇ। ਬਟ ਇਹ ਜਿਹੜੇ ਲੜਾਈ ਝਗੜੇ ਕਰਨ ਦੇ ਜਿਹੜੇ ਮੁੰਡੇ ਨੇ, ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚਾ ਦਰਜ ਹੈ, ਤਾਂ ਉਸ ਤਰੀਕੇ ਦੇ ਨਾਲ ਜਿਹੜਾ ਹੈ ਬੈਡ ਕਰੈਕਟਰ ਤਾਂ ਹੈਗੇ ਹੀ ਨਹੀਂ।
ਸਰ, ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਇਹ ਲੁੱਟ ਦਾ ਪਹਿਲਾ ਮਾਮਲਾ ਸੀ, ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ?
ਹਾਂਜੀ, ਇਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਹੈ ਹੋਰ ਤਾਂ ਨਹੀਂ ਜੀ ਕੋਈ ਇਹੋ ਜਿਹੀ ਸਾਹਮਣੇ ਆਈ। ਬਾਕੀ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਉਹ ਟਾਈਮ ਟੂ ਟਾਈਮ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਅਸੀਂ ਜਿਹੜੀ ਹੈਗੀ ਹੈ ਉਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਟ ਜਿਹੜਾ ਇਹ ਜਿਹੜਾ ਹੈਗਾ, ਇਹਨਾਂ ਦੀ ਮੈਂ ਏਜ ਵੀ ਤੁਹਾਨੂੰ ਕਲੀਅਰ ਕਰਦਾ, ਇਹ ਬੰਦੇ ਸਿਰਫ ਅਠਾਰਾਂ ਉੱਨੀ ਸਾਲ ਦੀ ਏਜ ਦੇ ਹੀ ਨੇ। ਇਹ ਜਿਹੜੇ ਨਵੇਂ ਨੌਜਵਾਨ ਹੀ ਸੀਗੇ, ਕੋਈ ਇਹ ਨਹੀਂ ਹੈ ਵੀ ਪੁਰਾਣੇ ਕ੍ਰਿਮੀਨਲ ਜਿਹੜਾ ਹੈਗਾ ਉਸ ਤਰੀਕੇ ਦੇ ਨਾਲ ਹੈਗੇ ਨੇ। ਇਹ ਨਵੇਂ ਯੁਵਕ ਨੇ ਜਿਨ੍ਹਾਂ ਨੇ ਇਹ ਚੀਜ਼ ਕੀਤੀ ਹੈ।
ਰਹਿਣੇ ਵਾਲੇ ਕਿੱਥੋਂ ਦੇ ਜੀ?
ਇਹ ਦੋਨੋਂ ਜਿਹੜੇ ਹੈਗੇ ਨੇ ਜੀ, ਸਫੈਦਾ ਕਲੋਨੀ ਹੈਗੀ ਹੈ ਇੱਥੇ ਨਿਆ ਗਾਉਂ ਦੇ ਵਿੱਚ, ਉੱਥੇ ਦੇ ਹੈਗੇ ਨੇ। ਹਾਂਜੀ,
ਮਾਈਗ੍ਰੇਟ ਹੋ ਕੇ ਆਏ ਨੇ ਕਿ ਇੱਥੇ ਰਹਿਣੇ ਵਾਲੇ ਨੇ?
ਇੱਥੋਂ ਦੇ ਹੀ ਨੇ ਜੀ। ਬਾਕੀ ਹਜੇ ਜਿਹੜੇ ਇਹਨਾਂ ਦੇ ਪੇਰੈਂਟਸ ਨੇ, ਕਦੋਂ ਆਏ ਨੇ ਕਦੋਂ ਨਹੀਂ, ਉਹ that is matter of investigation. ਹਜੇ ਤਾਂ ਅਸੀਂ ਬਾਕੀ ਤਫਤੀਸ਼ ਲਿਆ ਰਹੇ ਹਾਂ।
स्टैब किसने किया था पर्टिकुलर और किसके पास रिकवर हो गया सर वो वेपन जिससे?
ਉਹ ਅਸੀਂ ਹੁਣ ਰਿਮਾਂਡ ਲਿੱਤਾ ਜੀ ਅੱਜ ਜਿਹੜਾ ਹੈਗਾ ਮਾਨਯੋਗ ਅਦਾਲਤ ਤੋਂ, ਤੇ ਉਸ ਤੋਂ ਬਾਅਦ ਅਸੀਂ ਜਿਹੜਾ ਰਿਮਾਂਡ ਦੇ ਵਿੱਚ ਅਸੀਂ ਸਾਰਾ ਕਰਾਂਗੇ। ਇਹਨਾਂ ਨੇ ਸਾਨੂੰ ਇੱਕ ਦੋ ਥਾਵਾਂ ਦੱਸੀਆਂ ਸੀਗੀਆਂ ਜੀ ਫਲਾਣੀ ਥਾਂ ਦੇ ਉੱਤੇ ਹੈ।
ਰਿਮਾਂਡ ਕਿੰਨੇ ਦਿਨ ਦਾ?
ਹੁਣ ਪੰਜ ਦਿਨ ਦਾ ਰਿਮਾਂਡ ਜਿਹੜਾ ਹੈਗਾ ਅਸੀਂ ਹਾਸਲ ਕੀਤਾ ਜੀ ਇਹਨਾਂ ਦਾ।
ਦੋਨਾਂ ਦਾ ਸਰ?
ਦੋ ਦਿਨ ਦਾ, ਪੰਜ ਦਿਨ ਦਾ ਅਪਲਾਈ ਕੀਤਾ ਸੀ, ਸਾਨੂੰ ਦੋ ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਮਿਲਿਆ। ਤੇ ਉਹ ਜਿਹੜਾ ਦੋ ਦਿਨ ਦਾ ਰਿਮਾਂਡ ਹੈ ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦਾ ਜਿਹੜਾ ਹੈਗਾ ਸਾਨੂੰ weapon of murder recover ਹੋ ਜੇ।
Karthik took him, took Ashish in a white car actually from the property uh, showroom.
ਜੀ ਜੀ
So uh, क्या वो एग्जैक्टली कार कौन सी थी और uh, कहाँ पे?
ਉਹਦੀ ਟੈਕਸੀ ਸੀਗੀ ਜੀ ਜਿਹੜੀ ਹੈਗੀ ਹੈ, ਤੇ ਉਹਦੇ ਵਿੱਚ ਜਿਹੜਾ ਹੈਗਾ ਇਹ ਲੈ ਕੇ ਗਏ ਸੀਗੇ ਆਪਣਾ, ਉਹ ਸਾਈਡ ਤੇ ਪਾਰਕ ਕਰਕੇ ਇਹ ਉੱਥੇ ਗਲੀਆਂ ਦੇ ਵਿੱਚ ਹੀ ਮਤਲਬ ਆਪਣਾ ਸ਼ਾਮ ਨੂੰ ਜਿਸ ਤਰ੍ਹਾਂ ਖਾਣਾ ਵਗੈਰਾ ਖਾ ਖੂ ਕੇ ਉਹ ਆਪਣਾ ਟਹਿਲ ਰਹੇ ਸੀ, ਗੱਲਾਂ ਬਾਤਾਂ ਕਰ ਰਹੇ ਸੀਗੇ, ਉਹਦੇ ਦੌਰਾਨ ਇਹ ਜਿਹੜੀ ਹੈਗੀ ਹੈ ਵਾਰਦਾਤ ਹੋਈ ਹੈ।
Was it on bike or ये
ਕੌਣ? ਨਹੀਂ, ਇਹ ਲੋਕਲ ਹੀ ਨੇ ਜੀ, ਇਹ ਪੈਦਲ ਹੀ ਆ ਰਹੇ ਸੀਗੇ, ਇਹਨਾਂ ਨੇ ਪੈਦਲ ਹੀ ਆ ਰਹੇ ਸੀਗੇ, ਤਾਂ ਹੀ ਕਰਕੇ ਇਹਨਾਂ ਨੂੰ ਵੀ ਨਹੀਂ ਹੋਇਆ, ਨਹੀਂ ਤਾਂ ਬੰਦਾ ਦੇਖ ਕੇ ਭੱਜ ਜਾਂਦਾ ਹੈ। ਉਹ ਮੌਕੇ ਦੇ ਉੱਤੇ ਜਿਹੜਾ ਹੈਗਾ ਨਾਰਮਲੀ ਜਿਹੜਾ ਹੈਗਾ ਇਹ
ਇਹਨਾਂ ਨੂੰ ਕਾਬੂ ਕਿੱਥੋਂ ਕੀਤਾ ਹੈ ਸਰ? ਦੋਨਾਂ ਨੂੰ ਅਰੈਸਟ?
ਇਹਨਾਂ ਨੂੰ ਲੋਕਲ ਉੱਥੋਂ ਏਰੀਆ ਦੇ ਵਿੱਚੋਂ ਅਰੈਸਟ ਕੀਤਾ ਜੀ, ਨਿਆ ਗਾਉਂ ਦੇ ਵਿੱਚੋਂ ਹੀ, ਉੱਥੋਂ ਹੀ ਜਿਹੜਾ।
ਫੋਨ ਕਰਕੇ ਹੋਇਆ ਮਸਲਾ, ਇਸ ਤੋਂ ਪਹਿਲਾਂ ਵੀ ਕੋਈ ਇਹੋ ਜਿਹੇ ਇੰਸੀਡੈਂਟ ਰਹੇ ਆ ਇਹਨਾਂ ਦਾ ਰਿਕਾਰਡ ਦੇ ਵਿੱਚ?
ਮਤਲਬ ਇਹਨਾਂ ਦਾ ਬੈਕਗ੍ਰਾਉਂਡ ਕਿੰਨੇ ਕੇਸਿਸ ਹੈ?
ਇਹਨਾਂ ਦਾ ਜਿਹੜਾ ਇਹ ਹੈ ਜੀ, ਇਹ ਪਹਿਲਾਂ ਵੀ ਲੜਾਈ ਝਗੜਾ ਦੀ ਜਿਹੜੀ ਹੈਗੀ ਹੈ ਵਾਰਦਾਤ ਸਾਡੇ ਸਾਹਮਣੇ ਆਈ ਹੈ। ਚੌਦਾਂ ਨੰਬਰ ਐਫ ਆਈ ਆਰ ਨਿਆ ਗਾਉਂ ਦੇ ਵਿੱਚ ਹੀ ਦਰਜ ਹੈ, ਤੇ ਉਹਦੇ ਵਿੱਚ ਇਹ ਜਿਹੜੇ ਹੈਗੇ ਇਹਨਾਂ ਨੇ ਵੀ ਤੇਜ਼ ਹਥਿਆਰ ਨਾਲ ਜਿਹੜਾ ਹੈਗਾ ਪਿੱਛੇ ਪਿੱਠ ਤੇ ਵਾਰ ਕੀਤਾ ਹੋਇਆ ਹੈ, ਤੇ ਉਹਦੇ ਰਿਗਾਰਡਿੰਗ ਵੀ ਜਿਹੜੇ ਇਹ ਐਬਸਕੌਂਡ ਕਰ ਰਹੇ ਸੀਗੇ ਬੰਦੇ।
ਸਰ, ਦੋਨੋਂ ਹੀ ਦੋਨੋਂ ਹੀ ਹੈ?
ਇਹ ਦੋਨਾਂ ਤੇ ਹੀ ਹੈ ਜੀ।
ਇੱਕ ਸਰ ਪੰਜ ਸੌ ਰੁਪਏ ਦੀ ਵੀ ਕੋਈ ਗੱਲ ਚੱਲਦੀ ਹੈ, ਪੰਜ ਸੌ ਰੁਪਏ ਖੋਹਣ ਜਾ ਰਹੇ ਸੀ ਫੋਨ ਦੇ ਨਾਲ ਜਾਂ
ਉਹ ਇਹ ਹੈ ਜੀ ਵੀ ਉਹਦੇ ਕੋਲੇ, ਆਸ਼ੀਸ਼ ਕੋਲੇ ਜਿਸ ਤਰ੍ਹਾਂ ਜੇਬ 'ਚ ਪੰਜ ਸੌ, ਦੂਜੇ ਦੇ ਵਿੱਚ ਕਾਰਤਿਕ ਕੋਲੇ ਪੰਜ ਸੌ ਰੁਪਇਆ ਜੇਬ ਦੇ ਵਿੱਚ ਸੀਗਾ, ਤਾਂ ਉਹ ਆਪਣੇ ਬਚਾਅ ਕਰਨ ਲਈ ਪਿੱਛੇ ਹਟਿਆ, ਆਸ਼ੀਸ਼ ਦੇ ਨਾਲ ਜਿਹੜੀ ਹੈਗੀ ਹੈ ਗਹਿਮਾ ਗਹਿਮੀ ਹੋ ਗਈ, ਉਹਦਾ ਫੋਨ ਸਨੈਚ ਕਰਨ ਲੱਗੇ ਸੀਗੇ, ਇਹ ਸਾਰਾ ਸੀਨ ਹੈ।
ਸਰ, ਬੇਸਿਕਲੀ ਸਟੈਬ किसने किया, प्राथमिक जांच में आपको पता लगा?
ਐਜ਼ ਆਫ ਨਾਓ ਜਿਹੜੀ ਗੱਲ ਆਈ ਹੈ ਜੀ ਵੀ ਇਹ ਕਰਨ ਨੇ ਜਿਹੜਾ ਹੈਗਾ ਇਹਦੇ ਜਿਹੜਾ ਹੈਗਾ ਖੰਜਰ ਦਾ ਵਾਰ ਕੀਤਾ, ਤੇ ਜਿਹੜਾ ਅ, ਆਪਣਾ ਹੈਗਾ ਪੱਚੀ ਸੀ ਆ ਆਕਾਸ਼, ਇਹਨੇ ਉਹਨੂੰ ਫੜ ਕੇ ਰੱਖਿਆ ਹੋਇਆ ਸੀਗਾ, ਪਿੱਛੋਂ ਫੜ ਲਿਆ ਜੀ।
ਸਰ ਵਾਰ ਕੀਤੇ?
ਦੋ ਨੇ ਜੀ ਐਜ਼ ਆਫ now, ਬਾਕੀ ਪੋਸਟਮਾਰਟਮ ਚ ਕਲੀਅਰ ਹੋ ਜਾਏ।
चेस्ट चेस्ट सर, कोई जुवेनाइल तो नहीं है ना?
ਚੈਸਟ ਤੇ ਜੀ, ਚੈਸਟ ਤੇ। ਨਹੀਂ, ਹਜੇ ਤੱਕ ਤਾਂ ਜਿਹੜੇ ਹੈਗੇ ਨੇ ਜੀ ਇਹ, ਇਹਨਾਂ ਦੇ ਵਿੱਚੋਂ ਹੋਰ ਕੋਈ ਹੋਵੇ ਤਾਂ ਪਤਾ ਨਹੀਂ, ਪਰ ਇਹ ਦੋਨੋਂ ਤਾਂ ਅਡਲਟ ਹੀ ਪਾਏ ਗਏ ਨੇ ਜੀ।
ये दो ही थे वहाँ पे?
ਹਾਂਜੀ, ਇਹ ਦੋਨੋਂ ਸੀ।
सर, बेसिकली तो लूट के लिए ही निकले थे, अगर वेपन लेके निकले हैं तो।
ਜੀ ਜੀ ਇਹਨਾਂ ਕੋਲੇ ਜਿਹੜਾ ਖੰਜਰ ਸੀਗਾ ਮੌਕੇ ਦੇ ਉੱਤੇ, ਨਾਰਮਲੀ ਕੋਈ ਵੀ ਕੈਰੀ ਨਹੀਂ ਕਰਦਾ ਹੈਗਾ, ਤੇ ਜੋ ਹੈਗਾ ਤਾਂ ਇਹ ਰਾਤ ਨੂੰ ਬੇਵਕਤ ਜਿਹੜਾ ਸਾਢੇ ਦਸ ਗਿਆਰਾਂ ਵਜੇ ਦੇ ਅਰਾਊਂਡ ਇਹਨਾਂ ਦੀ ਜਿਹੜੀ ਮੂਵਮੈਂਟ ਹੈ ਸੜਕ ਦੇ ਉੱਤੇ, ਉਹ ਇਸੇ ਪੁਆਇੰਟ ਤੇ ਸੀ।
सर।
सर, किसी ऑर्गेनाइज गैंग के साथ कोई एसोसिएशन है?
ਐਜ਼ ਆਫ now ਹਜੇ ਕੁਝ ਗੱਲ ਕਲੀਅਰ ਨਹੀਂ ਹੋਈ ਜੀ। ਅਸੀਂ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਜੇ ਕੁਝ ਹੁੰਦਾ ਕਲੀਅਰ ਤਾਂ ਉਹ ਲੈ ਕੇ ਆਵਾਂਗੇ।
Jagbani ਟੀਵੀ ਲਈ ਮੈਂ ਹਰੀਸ਼ ਵਟਲਾ, ਨਵਾਂ ਗਰਾਉਂ।